ਤਾਂ ਸਕੂਲ ਵੈਨਾਂ ਤੇ ਕਾਰਾਂ ਦਾ ਹੜ੍ਹ ਜਿਹਾ ਆ ਜਾਂਦਾ। ਬੱਚਿਆਂ ਦੀਆਂ ਗੂੰਜਦੀਆਂ ਆਵਾਜ਼ਾਂ ਮੋਟਰਾਂ ਗੱਡੀਆਂ ਦੇ ਹਾਰਨ ਵਜਾਉਣ ਦੇ ਨਾਲ ਕੰਨ ਪਈ ਨਾ ਸੁਣਦੀ। ਹਰ ਕੋਈ ਇੱਕ ਦੂਜੇ ਤੋਂ ਅੱਗੇ ਲੰਘਣ ਲਈ ਉਤਾਵਲਾ ਰਹਿੰਦਾ। ਟ੍ਰੈਫਿਕ ਜਾਮ ਵਰਗੇ ਹਾਲਾਤ ਬਣ ਜਾਂਦੇ। ਮਹਿੰਗੀਆਂ ਵੱਡੀਆਂ ਕਾਰਾਂ ਵਿੱਚ ਜਾਂਦੇ ਬੱਚਿਆਂ ਦਾ ਆਪਣਾ ਹੀ ਰੋਹਬ ਹੁੰਦਾ। ਪੰਜ ਸੱਤ ਗੱਡੀਆਂ ਦੇ ਡਰਾਈਵਰ ਚੁਸਤ ਦਰੁਸਤ ਯੂਨੀਫਾਰਮ ਪਹਿਨੀ ਆਪਣੇ ਭਵਿੱਖੀ ਮਾਲਕਾਂ ਨੂੰ ਲੈਣ ਆਉਂਦੇ, ਪਰ ਉਹ ਸਭ ਤੋਂ ਪਿੱਛੇ ਅਮਲਤਾਸ ਦੀ ਛਾਵੇਂ ਖੜ੍ਹਾ ਰਹਿੰਦਾ। ਘਸਮੈਲਾ ਜਿਹਾ ਕੁੜਤਾ ਪਜਾਮਾ ਪਾਈ, ਪੁਰਾਣਾ ਸਕੂਟਰ, ਥਾਂ ਥਾਂ ਤੋਂ ਰੰਗ ਦੀਆਂ ਟਾਕੀਆਂ ਲੱਥੀਆਂ ਹੋਈਆਂ। ਮਗਰਲੀ ਸੀਟ ਦੇ ਨਾਲ ਸਾਈਕਲ ਤੇ ਫਟੀ ਪੁਰਾਣੀ ਟਿਊਬ ਲਮਕਦੀ ਰਹਿੰਦੀ। ਉਸ ਵੱਲ ਕਿਸੇ ਦਾ ਧਿਆਨ ਘੱਟ ਹੀ ਜਾਂਦਾ। ਇੱਕ ਦਿਨ ਉਹ ਥੋੜ੍ਹਾ ਜਿਹਾ ਅੱਗੇ ਹੋ ਕੇ ਖਲੋ ਗਿਆ ਉਸੇ ਸਕੂਟਰ ਤੇ। ਵੱਡੀਆਂ ਗੱਡੀਆਂ ਵਾਲਿਆਂ ਦੀਆਂ ਭੌਵਾਂ ਤਣ ਗਈਆਂ। ਯਾਰ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆ ਜਾਂਦੇ ਨੇ, ਹੌਲੀ ਜਿਹਾ ਕੋਈ ਜਾਣਾ ਬੋਲਿਆ। ਇਹੀ ਬੰਦੇ ਸਕੂਲ ਦਾ ਸਟੈਂਡਰਡ ਡਾਊਨ ਕਰਦੇ ਨੇ, ਇੱਕ ਨੇ ਤਾਕੀਦ ਕੀਤੀ। ਮੈਨੂੰ ਤਾਂ ਕੋਈ ਸਬਜ਼ੀ ਵੇਚਣ ਵਾਲਾ ਦੀਂਹਦਾ, ਭਾਊ ਵੱਡੇ ਸੁਪਨੇ ਪਾਲੀ ਲੱਗਦਾ। ਉਹ ਭਰਾ ਨਹੀਂ, ਇਹ ਤਾਂ ਧੱਕਾ ਕਲੋਨੀ ਦਾ ਦੋਧੀ ਆ। ਕਲਯੁੱਗ ਆ ਗਿਆ, ਹੁਣ ਲੱਡੀ ਬੁੱਚੀ ਵੀ ਜਵਾਕਾਂ ਨੂੰ ਡਾਕਟਰ ਇੰਜੀਨੀਅਰ ਬਣਾਉਣ ਤੇ ਤੁਲੀ ਹੋਈ ਆ। ਜਿੰਨੇ ਮੂੰਹ ਉਨੀਆਂ ਗੱਲਾਂ, ਅੱਧੀਆਂ ਪਚੱਧੀਆਂ ਉਹਦੇ ਕੰਨਾਂ ਤੱਕ ਪਹੁੰਚ ਜਾਂਦੀਆਂ, ਪਰ ਉਹ ਮਸਤ ਅਡੋਲ ਆਪਣੀਆਂ ਗਿਣਤੀਆਂ ਮਿਣਤੀਆਂ ਵਿੱਚ ਰੁੱਝਿਆ ਰਹਿੰਦਾ। ਕਿ ਸੱਚਮੁੱਚ ਗਰੀਬਾਂ ਦੀ ਔਲਾਦ ਨੂੰ ਚੰਗੀ ਪੜ੍ਹਾਈ, ਚੰਗੇ ਸਕੂਲਾਂ ਦੇ ਸੁਪਨੇ ਲੈਣ ਦਾ ਹੱਕ ਨਹੀਂ? ਇਮਤਿਹਾਨ ਸ਼ੁਰੂ ਹੋ ਚੁੱਕੇ ਸਨ, ਪਰ ਪਿਛਲੇ ਕਈ ਦਿਨਾਂ ਤੋਂ ਉਹ ਨਜ਼ਰ ਨਹੀਂ ਸੀ ਆ ਰਿਹਾ। ਅੱਜ ਉਸ ਦਾ ਸਕੂਟਰ ਸਭ ਤੋਂ ਮੋਹਰੇ ਖੜ੍ਹਾ ਸੀ, ਸਕੂਲ ਦੇ ਨੋਟਿਸ ਬੋਰਡ ਦੇ ਐਨ ਨੇੜੇ। ਮਾਪੇ ਹੁੰਮ ਹੁਮਾ ਕੇ ਬੱਚਿਆਂ ਦਾ ਨਤੀਜਾ ਦੇਖਣ ਆ ਰਹੇ ਸਨ। ਉਤਸੁਕਤਾ ਭਾਰੂ ਸੀ। ਸਕੂਲ ਗੇਟ ਖੁੱਲ੍ਹਿਆ, ਪ੍ਰਿੰਸੀਪਲ ਮੈਡਮ ਆਪ ਬਾਹਰ ਆਈ। ਸੁਪਨਵੀਰ ਦੇ ਮੋਢੇ ਤੇ ਹੱਥ ਰੱਖਿਆ ਹੋਇਆ ਸੀ। ਸਰਦਾਰ ਜੀ, ਮੁਬਾਰਕ ਹੋਵੇ, ਤੁਹਾਡੇ ਬੇਟੇ ਨੇ ਸਾਰੇ ਸ਼ਹਿਰ ਵਿੱਚੋਂ ਟਾਪਰ ਰਹਿ ਕੇ ਸਾਡੇ ਸਕੂਲ ਦਾ ਨਾਂ ਚਮਕਾਇਆ ਹੈ। ਸਾਨੂੰ ਇਸ ਤੇ ਮਾਣ ਹੈ। ਉਸਨੇ ਅਸਮਾਨ ਵੱਲ ਵੇਖਿਆ, ਹੱਥ ਕਿਸੇ ਅਕੀਦਤ ਵਿੱਚ ਜੁੜ ਗਏ ਤੇ ਧੁੰਦਲੀਆਂ ਅੱਖਾਂ ਵਿੱਚ ਹੰਝੂ ਤੈਰ ਗਏ। ਸਕੂਟਰ ਨੂੰ ਕਿੱਕ ਮਾਰੀ, ਪੁੱਤਰ ਨੂੰ ਪਿੱਛੇ ਬਿਠਾਇਆ ਤੇ ਜਾਪਿਆ ਜਿਵੇਂ ਹਵਾ ਵਿੱਚ ਉੱਡ ਰਹੇ ਹੋਣ। ਲਗਜ਼ਰੀ ਕਾਰਾਂ ਵਾਲੇ ਹਾਲੇ ਅਮਲਤਾਸ ਦੀ ਛਾਂ ਥੱਲੇ ਖੜ੍ਹੇ ਸਨ। ਇਹ ਹੈ ਜੀ ਪਹਿਲੇ ਨੰਬਰ ਦੀ ਕਹਾਣੀ ਅੱਖੀਂ ਤੈਰਦੇ ਸੁਪਨੇ। ਜਗਜੀਤ ਸਿੰਘ ਲੋਹਟਬੱਦੀ ਹੁਣੀ ਕੈਨੇਡਾ ਦੇ ਵਿੱਚ ਨੇ, ਪਰ ਪਰ ਜਤਿੰਦਰਪਾਲ ਸਿੰਘ ਹੋਰਾਂ ਨੂੰ ਉਹਨਾਂ ਨੇ ਭੇਜਿਆ ਹੈ। ਮੈਂ ਬੇਨਤੀ ਕਰਾਂਗਾ ਜਤਿੰਦਰਪਾਲ ਸਿੰਘ ਹੋਰਾਂ ਨੂੰ ਕਿ ਕਿਰਪਾ ਕਰਕੇ ਉਹ ਆਉਣ ਤੇ ਇਹ ਇਕੱਤੀ ਸੌ ਰੁਪਏ ਦਾ ਇਨਾਮ ਹੈ ਇਸ ਪਹਿਲੇ ਨੰਬਰ ਦੀ ਕਹਾਣੀ ਦੇ ਲਈ, ਸਵਰਗੀ ਪੀ ਐਸ ਬੱਤਰਾ ਯਾਦਗਾਰੀ।